ਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਰਨਾਲਾ ਸ਼ਹਿਰ ਵਿੱਚ ਦਿਨ ਐਤਵਾਰ ਨੂੰ ਦਿਨ ਦਿਹਾੜੇ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਜਾਂਦਾ ਹੈ ਕਿ ਘਰ ਦੇ ਪਰਿਵਾਰ ਦੇ ਮੈਂਬਰ ਸਾਰੇ ਕਿਤੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਭੋਗ ਤੇ ਗਏ ਹੋਏ ਸਨ ਅਤੇ ਇਸ ਤੋਂ ਬਾਅਦ ਦੁਪਹਿਰ ਦੇ ਟਾਈਮ ਦੋ ਚੋਰ ਆਏ ਅਤੇ ਕੁਝ ਨਗਦੀ ਅਤੇ ਕਾਫੀ ਹੱਦ ਤੱਕ ਗਹਿਣੇ ਚੋਰੀ ਕਰਕੇ ਲੈ ਗਏ ਅਤੇ ਫਰਾਰ ਹੋ ਗਏ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਦਿਨੇਸ਼ ਸਿੰਗਲਾ ਦੀ ਰਿਪੋਰਟ।
ਮੇਰਾ ਏਐਸਆਈ ਗੁਰਤੇਜ ਸਿੰਘ, ਇੰਚਾਰਜ ਚੌਂਕੀ ਬੱਸ ਸਟੈਂਡ ਬਰਨਾਲਾ।
ਹਾਂ, ਇਹ ਗੁਰਤੇਜ ਸਿੰਘ ਜੀ, ਅੱਜ ਜਿਹੜਾ ਹੈਗਾ ਕਿ ਕਿਹੜੀ ਜਗ੍ਹਾ ਤੇ ਖੜੇ ਆ, ਕਿੱਥੇ ਚੋਰੀ ਹੋਈ ਹੈ?
ਇਹਦਾ ਇਹ ਗਲੀ ਨੰਬਰ ਦੋ ਆ ਅਗਰ ਮਿਊਨਿਸਪਲ ਕਮੇਟੀ ਦੀ ਬੈਕ ਸਾਈਡ ਤੇ ਇਹ ਗਲੀ ਬੰਦ ਆ।
ਬਾਈ ਜੀ,
ਸਾਨੂੰ ਤਕਰੀਬਨ ਅੱਧਾ ਘੰਟਾ ਪਹਿਲਾਂ ਇੱਕ ਇਤਲਾਹ ਮਿਲੀ ਸੀ ਵੀ ਜਿਹੜਾ ਪਰਿਵਾਰ ਆ ਸੁਨੀਲ ਕੁਮਾਰ ਦਾ, ਤਕਰੀਬਨ ਇਹ ਬਾਰਾਂ ਕੁ ਵਜੇ ਦੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਅਫਸੋਸ ਕਰਨ ਲਈ ਇਹ ਗਏ ਸੀ ਤੇ ਘਰ ਦੇ ਵਿੱਚ ਕੋਈ ਹੈ ਨਹੀਂ ਸੀ, ਇਹਨਾਂ ਦੇ ਲੌਕ ਲੱਗਿਆ ਹੋਇਆ ਸੀ ਤੇ ਬਾਅਦ ਦੇ ਵਿੱਚ ਕਿਸੇ ਨਾਮਲੂਮ ਵਿਅਕਤੀਆਂ ਵਗੈਰਾ ਇਹਨਾਂ ਦੇ ਘਰ ਦੇ ਵਿੱਚੋਂ ਇਹਨਾਂ ਦੇ ਗਹਿਣੇ ਤੇ ਕੁਛ ਨਕਦੀ ਵਗੈਰਾ ਜਿਹੜੀ ਚੋਰੀ ਕੀਤੀ ਹੈ। ਇਸ ਸੰਬੰਧੀ ਪੂਰੀ ਡਿਟੇਲ ਅਸੀਂ ਬਾਅਦ ਦੇ ਵਿੱਚ ਦੇਖਾਂਗੇ, ਕਿਉਂਕਿ ਉਹ ਪਰਿਵਾਰ ਆ ਜਿਹੜਾ ਹਜੇ ਸਦਮੇ ਦੇ ਵਿੱਚ ਆ। ਇਸ ਕਰਕੇ ਇੱਕ ਗੱਲ ਆਈ ਹੈ ਵੀ ਕੋਈ ਵਰਨਾ ਗੱਡੀ ਹੈਗੀ, ਉਹ ਬਾਈਕ ਹੋਈ ਆ, ਉਹਦੇ ਵਿੱਚ ਤਿੰਨ ਵਿਅਕਤੀ ਸੀ, ਉਹਨਾਂ ਦਾ ਕੁਝ ਪਤਾ ਨਹੀਂ ਲੱਗ ਰਿਹਾ। ਨੰਬਰ ਅਸੀਂ ਸੀਸੀਟੀਵੀ ਕੈਮਰੇ ਵਗੈਰਾ ਦੇਖੇ ਆ। ਜਿਹੜੀ ਵੀ ਕੋਈ ਗੱਲ ਸਾਹਮਣੇ ਆਈ ਤੇ ਇਹਨਾਂ ਦੇ ਬਿਆਨ ਲਿਖ ਕੇ ਤੁਰੰਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਜਿਸ ਤਰ੍ਹਾਂ ਸਰ ਅ, ਲਗਾਤਾਰ ਚੋਰੀਆਂ ਦੇ ਵਿੱਚ ਜਿਹੜਾ ਹੈ ਚੋਰੀਆਂ ਦੇ ਵਿੱਚ ਵਾਧਾ ਹੋ ਰਿਹਾ, ਤੁ- ਤੁਹਾਡੀ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਐਕਸ਼ਨ ਲਿੱਤਾ ਜਾ ਰਿਹਾ ਹੈ?
ਨਹੀਂ, ਦੇਖੋ ਜੀ, ਜਦੋਂ ਵੀ ਕੋਈ ਕਿਤੇ ਚੋਰੀ ਹੁੰਦੀ ਹੈ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਜਿਨ੍ਹਾਂ ਵਗੈਰਾ ਚੋਰੀ ਕੀਤੀ ਆ ਉਹਨਾਂ ਨੂੰ ਫੜੀਏ ਤੇ ਅਸੀਂ ਕਾਫੀ ਚੋਰੀਆਂ ਦੇ ਕੇਸ ਵੀ ਟਰੇਸ ਕੀਤੇ ਆ। ਜਿਵੇਂ ਇੱਕ ਬੱਸ ਸਟੈਂਡ ਰੋਡ 'ਤੇ ਹੋਈ ਸੀ, ਮੈਨੂੰ ਤਕਰੀਬਨ ਦੋ ਢਾਈ ਕੁ ਮਹੀਨੇ ਹੋਏ ਜੁਆਇਨ ਕੀਤੇ ਨੂੰ। ਦੋ ਚੋਰੀਆਂ ਹੋਈਆਂ ਸੀ, ਦੋਨੇ ਅਸੀਂ ਟਰੇਸ ਕਰ ਲਈਆਂ ਸੀ। ਹੁਣ ਇਹ ਹੋਈ ਹੈ ਚੋਰੀ, ਇਹਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਟਰੇਸ ਕਰਨ ਦੀ।
ਜਿਸ ਤਰ੍ਹਾਂ ਤੁਸੀਂ ਮਕਾਨ ਮਾਲਕ ਨੂੰ ਮਿਲੇ ਹੋ ਸਰ,
ਕਿਉਂ ਜੀ, ਇਹ ਕਿਉਂ ਹੈ ਕਿ ਆਪਣੇ ਬਰਨਾਲਾ ਤੇ ਕੁਝ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ? ਕੁਝ ਟਾਈਮ ਤੋਂ ਅਸੀਂ ਬੜਾ ਸਾਹਮਣਾ ਕਰ ਰਹੇ ਹਾਂ ਆਮ ਲੋਕ ਡਿਸਟਰਬ ਹੈ।
ਨਹੀਂ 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 ਨਹੀਂ, ਦੇਖੋ ਜੀ, ਜਿਹੜੀਆਂ ਚੋਰੀਆਂ ਆਪਾਂ ਅੱਗੇ ਨਹੀਂ ਕਹਿੰਦੇ ਵੀ ਬਰਨਾਲੇ ਦੀ ਆ, ਵੀ ਚਲੋ ਦੇਖੋ ਕ੍ਰਾਈਮ ਆ ਜੇ ਹੁੰਦਾ ਤਾਂ ਪੁਲਿਸ ਪ੍ਰਸ਼ਾਸਨ ਹੈਗਾ ਤੇ ਅਸੀਂ ਰਾਤ ਨੂੰ ਆ। ਇਸ ਤੋਂ ਇਲਾਵਾ ਸਾਡੇ ਅਫਸਰ ਸਾਹਿਬਾਨ ਵੀ ਰਾਤ ਨੂੰ ਡਿਊਟੀਆਂ ਚੈੱਕ ਕਰਦੇ ਆ। ਸਾਡੀ ਪੂਰੀ ਕੋਸ਼ਿਸ਼ ਹੁੰਦੀ ਆ ਅਸੀਂ ਨਾਈਟ ਨੂੰ ਗਸ਼ਤਾਂ ਵਗੈਰਾ, ਤਕਰੀਬਨ ਅਸੀਂ ਸਾਰੀ ਸਾਰੀ ਰਾਤ ਨਹੀਂ ਮੰਨ ਲਓ ਸਾਡੀ ਪੁਲਿਸ ਪਾਰਟੀ ਸੌਂਦੀ।
ਪਰ ਇਹ ਤਾਂ ਦਿਨ ਹੀ ਹੋਇਆ ਨਾ ਜੀ।
ਹਾਂਜੀ, ਦੇਖੋ ਦਿਨੇ ਹੋਇਆਗਾ ਤੇ ਜਦੋਂ ਪਰਿਵਾਰ ਜਦੋਂ ਗਿਆ, ਮੰਨ ਲਓ ਦਸਾਂ ਮਿੰਟਾਂ ਬਾਅਦ ਇੱਥੇ ਮੁਹੱਲੇ ਵਾਲਿਆਂ ਦੇ ਦੱਸਣ ਮੁਤਾਬਕ ਉਹ ਗੱਡੀ ਆਈ ਹੈ ਤੇ ਦਸਾਂ ਮਿੰਟਾਂ ਮੁਤਾਬਕ ਹੀ ਉਹ ਦਸ ਪੰਦਰਾਂ ਮਿੰਟਾਂ ਦੇ ਵਿੱਚ ਹੀ ਮੰਨ ਲਓ ਉਹਨਾਂ ਨੇ ਚੋਰੀ ਨੂੰ ਅੰਜਾਮ ਦੇ ਕੇ ਉਹ ਜਿਹੜੇ ਵਿਅਕਤੀ ਆ ਚਲੇ ਗਏ।
ਸਰ ਜਿਸ ਤਰ੍ਹਾਂ ਮਕਾਨ ਮਾਲਕ ਨੂੰ ਤੁਸੀਂ ਮਿਲੇ ਹੋ, ਕੀ ਕੁਝ ਚੋਰੀ ਹੋਇਆ, ਕੁਝ ਪਤਾ ਲੱਗਿਆ ਹਲੇ?
ਨਹੀਂ, ਹਜੇ ਉਹਨਾਂ ਤੋਂ ਪੁੱਛ ਪੜਤਾਲ ਕਰ ਰਹੇ ਹਾਂ ਜੀ। ਦੇਖੋ ਹਜੇ ਉਹਨਾਂ ਦੇ ਵਿੱਚ ਦੇਖੋ, ਬੰਦੇ ਦੇ ਜਦੋਂ ਇਦਾਂ ਦੀ ਗੱਲ ਹੁੰਦੀ ਆ, ਉਹਨੂੰ ਪ੍ਰੋਬਲਮ ਤਾਂ ਹੁੰਦੀ ਹੈ ਨਾ। ਜੋ ਅਸੀਂ ਉਹ ਲਿਖਾਉਣਗੇ, ਅਸੀਂ ਉਹਦੇ ਨਾਲ ਦੀ ਨਾਲ ਤੁਰੰਤ ਬਿਆਨ ਲੈ ਕੇ ਅਸੀਂ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕੱਲ੍ਹ ਸ਼ਾਮ ਨੂੰ ਹੀ ਆਏ ਨਾ ਹਲੇ।
ਠੀਕ ਹੈ, thank you.
ਗੱਡੀ ਤੇ ਵੀ ਨੰਬਰ ਨਹੀਂ ਪਤਾ ਲੱਗ ਰਿਹਾ।
ਕਿਵੇਂ ਦੀ ਕਾਰਵਾਈ ਅੱਗੇ ਜਿਹੜੀ ਜਾਰੀ ਹੈ ਤੁਹਾਡੇ ਵੱਲੋਂ?
ਦੇਖੋ, ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ ਪੂਰੀ, ਅਸੀਂ ਪਰਿਵਾਰ ਦੇ ਮੁਤਾਬਕ ਬਿਆਨ ਲਿਖ ਕੇ ਕਾਰਵਾਈ ਅਮਲ 'ਚ ਲਿਆਵਾਂਗੇ ਤੇ ਸੀਸੀਟੀ ਕੈਮਰੇ ਦੇ ਅਸੀਂ ਇੱਕ ਚੇਨ ਬਣਾਵਾਂਗੇ। ਸਾਡੇ ਇੱਕ ਸਨੈਚਿੰਗ ਸੈੱਲ ਬਣਿਆ ਹੋਇਆ, ਉਹਦੇ ਆਧਾਰ 'ਤੇ ਸਾਡੇ ਇੰਚਾਰਜ ਲੱਗੇ ਨੇ। ਉਹਨਾਂ ਵੱਲੋਂ ਪੂਰੀ ਟੀਮ ਵਗੈਰਾ ਜਿਹੜੀ ਅਸੀਂ ਇੱਥੋਂ ਕੈਮਰੇ ਚੈੱਕ ਕਰਕੇ ਅੱਗੇ ਕਿੱਧਰ ਨੂੰ ਉਹ ਗੱਡੀ ਜਾ ਰਹੀ ਆ, ਅਸੀਂ ਉਹਨਾਂ ਦਾ ਪਿੱਛਾ ਕਰਕੇ ਅਸੀਂ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜੇ ਚੋਰ ਗੱਡੀ 'ਚ ਆਏ ਸੀ ਚੋਰੀ ਕਰਨ ਇੱਥੇ?
ਹਾਂ, ਇਹਨਾਂ ਦੇਖੋ, ਦੱਸਣ ਮੁਤਾਬਕ ਕਿ ਗੱਡੀ ਵਰਨਾ ਸਟਾਰਟ ਖੜੀ ਰਹੀ ਹੈ, ਗੱਡੀ 'ਚ ਬੈਕ ਆਈ ਆ, ਉਹ ਤਕਰੀਬਨ ਦਸ ਪੰਦਰਾਂ ਮਿੰਟ ਹੀ ਰਹੇ ਆ।
ਜੀ।
ਠੀਕ ਹੈ।